ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ
ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਤੇ ਆਪਾਂ ਜਿਹੜੀ ਅੱਜ ਵੀਡੀਓ ਦੇਖਣ ਜਾ ਰਹੇ ਹਾਂ ਜੀ, ਉਹ ਸਿੱਖ ਰਾਜ ਹਿਸਟਰੀ ਦੇ ਰਿਲੇਟਡ ਮੇਰਾ ਖਿਆਲ ਹੈ ਕੋਈ ਵੀਡੀਓ ਹੈ।
ਬਿਲਕੁਲ।
ਇਹ ਵੈਸੇ ਵੀ ਤੁਹਾਨੂੰ ਪਤਾ ਹੈ ਕਿ ਜਿਹੜੀਆਂ ਹਿਸਟਰੀ ਤੋਂ ਰਿਲੇਟਡ ਵੀਡੀਓਜ਼ ਹੁੰਦੀਆਂ ਨੇ ਨਾ, ਉਹਦੇ ਵਿੱਚ ਐਸੀਆਂ ਐਸੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ ਕਿ ਅਸੀਂ ਸਾਨੂੰ ਨੌਲੇਜ ਤੇ ਹੈ ਕਿਉਂਕਿ ਕਾਫੀ ਦੇਰ ਦਾ ਅਸੀਂ ਰਿਐਕਸ਼ਨ ਦੇ ਰਹੇ ਹਾਂ, ਲੇਕਿਨ ਮੇਨ ਕੁਛ ਗੱਲਾਂ ਐਸੀਆਂ ਹੁੰਦੀਆਂ ਨੇ ਸਾਨੂੰ ਨਹੀਂ ਪਤਾ ਹੁੰਦਾ ਨਾ ਉਹਨਾਂ ਗੱਲਾਂ ਦਾ।
ਹਾਂਜੀ। ਫੇਰ ਵੀ ਨਵੀਂ ਨੌਲੇਜ ਮਿਲ ਜਾਂਦੀ ਆ, ਬਿਲਕੁਲ।
ਲੇਕਿਨ ਇਹ ਹਰ ਗੱਲ ਜਿਹੜੀ ਹੈ ਨਾ ਡਿਟੇਲ ਵਾਈਜ਼ ਦੱਸੀ ਜਾਂਦੀ ਹੈ,
ਜ਼ਾਹਿਰੀ ਗੱਲ ਹੈ ਕਿ ਕੋਈ ਨਵੀਂ ਨ- ਅ, ਮਤਲਬ ਕਿ ਹਰ ਵੀਡੀਓ 'ਚੋਂ ਨਾ ਕੁਝ ਨਵਾਂ ਸਿੱਖਣ ਨੂੰ ਮਿਲਦਾ ਹੈ, ਕੁਛ
ਸਿੱਖਣ ਨੂੰ ਮਿਲਦਾ ਬਿਲਕੁਲ।
ਹਾਂਜੀ।
ਉਹਨਾਂ ਦੀ ਹਿਸਟਰੀ ਦੇ ਬਾਰੇ ਪਤਾ ਲੱਗਦਾ ਕਿ ਉਹਨਾਂ ਦੀ ਜ਼ਿੰਦਗੀ ਯਾਰ, ਅਗਰ ਉਹ ਮਹਾਰਾਜਾ ਜਾਂ ਅ, ਰਾਜਾ ਮਹਾਰਾਜਾ ਬਣੇ ਨੇ ਤੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿੰਨੀਆਂ ਜ਼ਿਆਦਾ ਮੁਸ਼ਕਲਾਤ ਸਨ ਤੇ
ਬਿਲਕੁਲ।
ਹਾਂਜੀ, ਇੱਦਾਂ ਹੀ ਹੈ ਜੀ।
ਉਹਨਾਂ ਨੇ ਕਿੰਨਾ, ਐਵੇਂ ਨਹੀਂ ਉਹਨੂੰ ਮਹਾਰਾਜਾ ਦਾ ਲਕਬ ਮਿਲ ਗਿਆ ਜਾਂ
ਹਾਂਜੀ
ਬਿਲਕੁਲ।
ਕੋਈ ਐਵੇਂ ਨਹੀਂ ਹਿਸਟਰੀ ਬਣ ਜਾਂਦੀ। ਹਿਸਟਰੀ ਦੇ ਪਿੱਛੇ ਵੇਖੋ ਕਿ ਉਹਦੀ ਮਿਹਨਤ ਕਿੰਨੀ ਹੈ
ਹਾਂਜੀ।
ਹਾਂਜੀ
ਹਰ ਚੀਜ਼ ਤੇ ਉਸ ਤੋਂ ਰਿਲੇਟਡ ਹੀ ਹੈ।
ਬਹੁਤ।
ਯਾਨੀ ਕਿ ਆਪਾਂ ਨੂੰ ਵੀਰ ਜੀ ਉਧਰ ਦੇ ਚੜ੍ਹਦੇ ਪੰਜਾਬ ਤੋਂ ਇੱਕ ਮਤਲਬ ਕਿ ਬਹੁਤ ਵਧੀਆ ਵੀਰ ਨੇ। ਇਹਨਾਂ ਦੀਆਂ ਸਾਰੀਆਂ ਹੁੰਦੀਆਂ ਵੀਡੀਓ ਐਵੇਂ ਹੀ ਨੇ, ਆਪਾਂ
ਹੂੰ ਹੂੰ
ਹਿਸਟਰੀ ਦੇ ਰਿਲੇਟਡ।
ਨੂੰ ਇੱਕ ਲਿ- ਹਾਂਜੀ ਤੇ ਪੈ
ਤੇ ਆਪਾਂ ਪਹਿਲੇ ਇਹ ਵੀਡੀਓ ਦੇਖ ਲੈਂਦੇ ਹਾਂ, ਫਿਰ ਬਾਕੀ ਜਿਹੜੀ ਗੱਲਬਾਤ ਹੈ, ਜਿਹੜੀ ਨਾ ਸਾਨੂੰ ਵੀ ਗੱਲ ਸਮਝ ਆਈ, ਆਪਣੇ ਵੀਰਾਂ ਭੈਣਾਂ ਕੋਲੋਂ ਜੀ ਪੁੱਛ ਲਵਾਂਗੇ ਅਸੀਂ ਵੀ। ਪਹਿਲੇ ਵੀਡੀਓ ਦੇਖਦੇ ਹਾਂ।
ਦੋਸਤੋ, ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਲਾਹੌਰ ਦੇ ਕਿਲ੍ਹੇ ਦੇ ਸ਼ੀਸ਼ ਮਹਿਲ ਵਿੱਚ ਲਾਲ ਕੋਟ ਤੇ ਟੋਪੀ ਪਹਿਨੇ ਹੋਏ ਕਈ ਅੰਗਰੇਜ਼ ਅਫਸਰ ਬੈਠੇ ਸਨ। ਉਹ ਇੱਕ ਮਹਾਰਾਜੇ ਦੀ ਉਡੀਕ ਕਰ ਰਹੇ ਸਨ।
ਹੂੰ।
ਜਿਵੇਂ ਹੀ ਮਹਾਰਾਜਾ ਸ਼ੀਸ਼ ਮਹਿਲ ਵਿੱਚ ਪਹੁੰਚੇ, ਅੰਗਰੇਜ਼ ਅਫਸਰਾਂ ਨੇ ਉਸ ਨੂੰ ਚਾਰੇ ਪਾਸਿਓਂ ਘੇਰ ਲਿਆ ਤੇ ਇੱਕ ਅਗਰੀਮੈਂਟ ਤੇ ਦਸਤਖਤ ਕਰਨ ਲਈ ਕਿਹਾ। ਸਿਰਫ ਦਸ ਸਾਲ ਦੇ ਮਹਾਰਾਜੇ ਨੂੰ ਇਹ ਸਮਝ ਹੀ ਨਹੀਂ ਸੀ ਕਿ ਉਸ ਐਗਰੀਮੈਂਟ ਵਿੱਚ ਅਖੀਰ ਕੀ ਲਿਖਿਆ ਸੀ, ਪਰ ਜਿਵੇਂ ਹੀ ਉਸਨੇ ਇਸ ਤੇ ਦਸਤਖਤ ਕੀਤੇ, ਉਸੇ ਵੇਲੇ ਲਾਹੌਰ ਦੇ ਕਿਲ੍ਹੇ ਤੋਂ ਸਿੱਖ ਖਾਲਸੇ ਦਾ ਝੰਡਾ ਉਤਾਰ ਦਿੱਤਾ ਗਿਆ।
ਹੂੰ। ਉਹ।
ਅੰਗਰੇਜ਼ਾਂ ਨੇ ਤੁਰੰਤ ਕਿਲ੍ਹੇ ਤੇ ਈਸਟ ਇੰਡੀਆ ਕੰਪਨੀ ਦਾ ਝੰਡਾ ਲਗਾ ਦਿੱਤਾ ਤੇ ਇਹਦੇ ਨਾਲ ਹੀ ਲਾਹੌਰ ਤੇ ਕਬਜ਼ਾ ਕਰਨ ਦਾ ਉਹਨਾਂ ਦਾ ਸਾਲਾਂ ਪੁਰਾਣਾ ਸੁਪਨਾ ਪੂਰਾ ਹੋ ਗਿਆ।
ਹੂੰ।
ਹਾਲਾਂਕਿ ਇੱਕ ਹੋਰ ਸੁਪਨਾ ਅਜੇ ਪੂਰਾ ਹੋਣਾ ਬਾਕੀ ਸੀ ਤੇ ਇਹ ਸੁਪਨਾ ਸੀ ਕੋਹੀਨੂਰ, ਉਹ ਹੀਰਾ ਜੋ ਨਾ ਜਾਣੇ ਕਿੰਨੇ ਸਾਮਰਾਜਾਂ ਨੂੰ ਮਿਟਾਉਂਦਾ ਹੋਇਆ ਲਾਹੌਰ ਤੱਕ ਪਹੁੰਚਿਆ ਸੀ ਤੇ ਅੱਜ ਇਸ ਨੇ ਇੱਕ ਹੋਰ ਸਾਮਰਾਜ ਨੂੰ ਖਤਮ ਕਰ ਦਿੱਤਾ। ਇਹ ਸਾਮਰਾਜ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ, ਜਿਸ ਦੇ ਪੁੱਤਰ ਦਲੀਪ ਸਿੰਘ ਤੋਂ ਕੋਹੀਨੂਰ ਖੋਹਣ ਲਈ ਖੁਦ ਲਾਰਡ ਡਲਹੌਜ਼ੀ ਲਾਹੌਰ ਆਏ ਸਨ। ਕਿਹਾ ਜਾਂਦਾ ਹੈ ਕਿ ਕਿਲ੍ਹੇ ਦੇ ਤੋਸ਼ੇਖਾਨੇ ਵਿੱਚੋਂ ਕੋਹੀਨੂਰ ਨੂੰ ਕਢਵਾ ਕੇ ਜਦੋਂ ਡਲਹੌਜ਼ੀ ਦੇ ਹੱਥਾਂ ਵਿੱਚ ਰੱਖਿਆ ਗਿਆ ਤਾਂ ਉਸ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਉਸ ਸਮੇਂ ਅੰਗਰੇਜ਼ਾਂ ਕੋਲ ਇੱਕ ਖਾਸ ਜਹਾਜ਼ ਸੀ ਜਿਸ ਦਾ ਨਾਮ ਸੀ ਮੀਡੀਆ। ਐਸੇ ਮੀਡੀਆ ਜਹਾਜ਼ ਰਾਹੀਂ ਡਲਹੌਜ਼ੀ ਨੇ ਮਹਾਰਾਣੀ ਵਿਕਟੋਰੀਆ ਲਈ ਇਹ ਹੀਰਾ ਲੰਡਨ ਭੇਜ ਦਿੱਤਾ ਤੇ ਪੰਜਾਬ ਨੂੰ ਬਰਤਾਨਵੀ ਈਸਟ ਇੰਡੀਆ ਕੰਪਨੀ ਦੇ ਵਿਸ਼ਾਲ ਸਾਮਰਾਜ ਵਿੱਚ ਮਿਲਾ ਲਿਆ। ਉਹੀ ਪੰਜਾਬ ਜਿਸ ਦੇ ਮਹਾਰਾਜੇ ਨੂੰ ਅੰਗਰੇਜ਼ ਆਪਣਾ ਦੋਸਤ ਕਹਿੰਦੇ ਸਨ, ਉਹੀ ਪੰਜਾਬ ਜਿਹਦੇ ਕੋਲ ਏਸ਼ੀਆ ਦੀ ਸਭ ਤੋਂ ਤਾਕਤਵਰ ਫੌਜ ਸੀ, ਉਹੀ ਪੰਜਾਬ ਜੋ ਅੱਗੇ ਜਾ ਕੇ ਭਾਰਤ ਅਤੇ ਪਾਕਿਸਤਾਨ ਵਿੱਚ ਵੰਡਿਆ ਗਿਆ।
ਇਤਿਹਾਸ ਦੱਸਦਾ ਹੈ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਤੇ ਅੰਗਰੇਜ਼ਾਂ ਵਿਚਕਾਰ ਇਹ ਸਮਝੌਤਾ ਹੋਇਆ ਸੀ ਕਿ ਉਹ ਕਦੇ ਵੀ ਇੱਕ ਦੂਜੇ ਤੇ ਹਮਲਾ ਨਹੀਂ ਕਰਨਗੇ। ਜਦੋਂ ਰਣਜੀਤ ਸਿੰਘ ਬਿਮਾਰ ਹੋਏ ਤਾਂ ਅੰਗਰੇਜ਼ਾਂ ਨੇ ਖੁਦ ਉਹਨਾਂ ਦੇ ਇਲਾਜ ਲਈ ਛੇ ਡਾਕਟਰ ਭੇਜੇ ਸਨ। ਫਿਰ ਅਜਿਹਾ ਕੀ ਹੋਇਆ ਕਿ ਅੰਗਰੇਜ਼ਾਂ ਨੇ ਸਿੱਖ ਸਾਮਰਾਜ ਤੇ ਹਮਲਾ ਕਰ ਦਿੱਤਾ? ਅੰਗਰੇਜ਼, ਮੁਗਲ ਜਾਂ ਅਰਬ, ਸਭ ਦੀਆਂ ਨਜ਼ਰਾਂ ਪੰਜਾਬ ਤੇ ਹੀ ਕਿਉਂ ਸਨ ਤੇ ਪਾਕਿਸਤਾਨ ਬਣਾਉਣ ਲਈ ਪੰਜਾਬ ਨੂੰ ਹੀ ਕਿਉਂ ਤੋੜਿਆ ਗਿਆ? ਇਹਨਾਂ ਸਾਰੇ ਸਵਾਲਾਂ ਦਾ ਜਵਾਬ ਜਾਣਨ ਲਈ ਸਾਨੂੰ ਇਤਿਹਾਸ ਦੇ ਉਸ ਦੌਰ 'ਚ ਜਾਣਾ ਪਏਗਾ ਜਦੋਂ ਲਾਹੌਰ ਵਿੱਚ ਸਿਆਸੀ ਉਥਲ-ਪੁਥਲ ਜ਼ੋਰਾਂ ਤੇ ਸੀ। ਸਤਾਈ ਜੂਨ ਅਠਾਰਾਂ ਸੌ ਉਨਤਾਲੀ ਮਹਾਰਾਜਾ ਰਣਜੀਤ ਸਿੰਘ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਦਰਬਾਰੀਆਂ ਅਤੇ ਮਹਾਰਾਣੀ ਦਾਤਾਰ ਕੌਰ ਨੇ ਮਿਲ ਕੇ ਉਹਨਾਂ ਦੇ ਸਭ ਤੋਂ ਵੱਡੇ ਪੁੱਤਰ ਖੜਕ ਸਿੰਘ ਦਾ ਰਾਜ ਤਿਲਕ ਕਰ ਦਿੱਤਾ। ਸਭ ਨੂੰ ਭਰੋਸਾ ਸੀ ਕਿ ਉਹ ਸਿੱਖ ਸਾਮਰਾਜ ਦੀ ਤਾਕਤ ਨੂੰ ਕਾਇਮ ਰੱਖਣਗੇ, ਪਰ ਕੁਝ ਸਮੇਂ ਬਾਅਦ ਹੀ ਸਾਜ਼ਿਸ਼ਾਂ ਨਾਲ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਇਸ ਲਈ ਜਲਦੀ-ਜਲਦੀ ਵਿੱਚ ਉਹਨਾਂ ਦੇ ਪੁੱਤਰ ਨੌਨਿਹਾਲ ਸਿੰਘ ਨੂੰ ਰਾਜਾ ਬਣਾਇਆ ਗਿਆ, ਪਰ ਉਹਨਾਂ ਦਾ ਵੀ ਕਤਲ ਹੋ ਗਿਆ, ਜਿਸ ਤੋਂ ਬਾਅਦ ਰਾਜਗੱਦੀ ਤੇ ਬੈਠੀ ਮਹਾਰਾਜਾ ਖੜਕ ਸਿੰਘ ਦੀ ਪਤਨੀ ਤੇ ਨੌਨਿਹਾਲ ਸਿੰਘ ਦੀ ਮਾਂ ਮਹਾਰਾਣੀ ਚੰਦ ਕੌਰ। ਇਹ ਤੈਅ ਹੋਇਆ ਕਿ ਨੌਨਿਹਾਲ ਸਿੰਘ ਦੀ ਪਤਨੀ ਦੇ ਗਰਭ ਵਿੱਚ ਪਲ ਰਿਹਾ ਬੱਚਾ ਜਦੋਂ ਜਨਮ ਲਏਗਾ ਤਾਂ ਰਾਜ ਉਸ ਨੂੰ ਦੇ ਦਿੱਤਾ ਜਾਏਗਾ, ਪਰ ਡਿਲੀਵਰੀ ਦੇ ਸਮੇਂ ਬੱਚੇ ਨੂੰ ਬਚਾਇਆ ਨਹੀਂ ਜਾ ਸਕਿਆ। ਹਾਲਾਤ ਇਹ ਹੋ ਗਏ ਕਿ ਖੜਕ ਸਿੰਘ ਦੇ ਪਰਿਵਾਰ ਵਿੱਚੋਂ ਰਾਜਾ ਬਣਨ ਲਈ ਕੋਈ ਬਚਿਆ ਹੀ ਨਹੀਂ। ਤਦ ਖੜਕ ਸਿੰਘ ਦੇ ਦੂਜੇ ਭਰਾ ਸ਼ੇਰ ਸਿੰਘ ਰਾਜਾ ਬਣੇ, ਪਰ ਉਹਨਾਂ ਦਾ ਵੀ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਰਾਜਗੱਦੀ ਤੇ ਮਹਾਰਾਜਾ ਦਲੀਪ ਸਿੰਘ ਨੂੰ ਬਿਠਾਇਆ ਗਿਆ। ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਤੇ ਰਾਣੀ ਜਿੰਦ ਕੌਰ ਦੇ ਪੁੱਤਰ ਸਨ। ਜਦੋਂ ਉਹ ਰਾਜਾ ਬਣੇ ਤਾਂ ਉਹਨਾਂ ਦੀ ਉਮਰ ਸਿਰਫ ਪੰਜ ਸਾਲ ਸੀ। ਉਹਨਾਂ ਦੀ ਤਰਫੋਂ ਉਹਨਾਂ ਦੀ ਮਾਂ ਜਿੰਦ ਕੌਰ ਨੇ ਰਾਜਕਾਜ ਸੰਭਾਲਿਆ, ਪਰ ਪੰਜ ਸਾਲਾਂ ਵਿੱਚ ਚਾਰ ਵਾਰ ਰਾਜਾ ਬਦਲਣ ਕਾਰਨ ਸਿੱਖ ਸਾਮਰਾਜ ਤੇਜ਼ੀ ਨਾਲ ਕਮਜ਼ੋਰ ਹੁੰਦਾ ਗਿਆ। ਇਹ ਅੰਗਰੇਜ਼ਾਂ ਲਈ ਲਾਹੌਰ ਤੇ ਕਬਜ਼ਾ ਕਰਨ ਦਾ ਸਭ ਤੋਂ ਸਹੀ ਮੌਕਾ ਸੀ। ਇਸ ਲਈ ਉਹਨਾਂ ਨੇ ਇੱਕ ਚਾਲ ਚੱਲੀ। ਅਠਾਰਾਂ ਸੌ ਤਰਤਾਲੀ ਵਿੱਚ ਅੰਗਰੇਜ਼ਾਂ ਨੇ ਮੇਜਰ ਬਰਾਡਫੁੱਟ ਨੂੰ ਸਿੱਖ ਅੰਪਾਇਰ 'ਚ ਏਜੰਟ ਬਣਾ ਕੇ ਭੇਜਿਆ। ਉਸ ਨੇ ਲੁਧਿਆਣੇ ਪਹੁੰਚ ਕੇ ਇਹ ਐਲਾਨ ਕਰ ਦਿੱਤਾ ਕਿ ਮਹਾਰਾਜਾ ਦਲੀਪ ਸਿੰਘ ਦੀ ਮੌਤ ਹੋਣ ਤੋਂ ਬਾਅਦ ਪੂਰਾ ਸਿੱਖ ਸਾਮਰਾਜ ਅੰਗਰੇਜ਼ਾਂ ਦੇ ਅਧੀਨ ਆ ਜਾਏਗਾ। ਅਠਾਰਾਂ ਸੌ ਚੁਤਾਲੀ ਵਿੱਚ ਜਦੋਂ ਲਾਰਡ ਹੈਨਰੀ ਹਾਰਡਿੰਗ ਗਵਰਨਰ ਬਣਿਆ ਤਾਂ ਉਹਨੇ ਬਰਤਾਨਵੀ ਈਸਟ ਇੰਡੀਆ ਆਰਮੀ ਨੂੰ ਮਜ਼ਬੂਤ ਕਰਨਾ ਸ਼ੁਰੂ ਕਰਤਾ, ਖਾਸ ਕਰਕੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ 'ਚ, ਜਿਹਦੇ ਨਾਲ ਸਿੱਖ ਸਰਦਾਰਾਂ ਨੂੰ ਲੱਗਣ ਲੱਗਾ ਕਿ ਅੰਗਰੇਜ਼ ਜੰਗ ਦੀ ਤਿਆਰੀ ਕਰ ਰਹੇ ਹੈ। ਸਿੱਖ ਅੰਪਾਇਰ ਦੇ ਕੁਝ ਗੱਦਾਰ ਵੀ ਅੰਗਰੇਜ਼ਾਂ ਨਾਲ ਮਿਲ ਗਏ। ਇਹਨਾਂ ਸਾਰੀਆਂ ਵਜ੍ਹਾਵਾਂ ਕਰਕੇ ਅੰਗਰੇਜ਼ਾਂ ਤੇ ਸਿੱਖਾਂ ਵਿਚਕਾਰ ਤਣਾਅ ਇੰਨਾ ਵੱਧ ਗਿਆ ਕਿ ਗਿਆਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ ਸਿੱਖ ਸੈਨਾ ਨੇ ਸਤਲੁਜ ਨਦੀ ਨੂੰ ਪਾਰ ਕਰ ਲਿਆ ਤੇ ਜੰਗ ਸ਼ੁਰੂ ਹੋ ਗਈ।
ਹੂੰ
ਤੇਰਾਂ ਦਸੰਬਰ ਅਠਾਰਾਂ ਸੌ ਪੰਤਾਲੀ ਫਿਰੋਜ਼ਪੁਰ ਵਿੱਚ ਪਹਿਲੀ ਐਂਗਲੋ ਸਿੱਖ ਵਾਰ ਹੋਈ। ਇਸ ਲੜਾਈ ਵਿੱਚ ਸਿੱਖਾਂ ਨੇ ਅੰਗਰੇਜ਼ਾਂ ਨੂੰ ਸਖਤ ਟੱਕਰ ਦਿੱਤੀ, ਜਿਸ ਦਾ ਨਤੀਜਾ ਇਹ ਰਿਹਾ ਕਿ ਨਾ ਅੰਗਰੇਜ਼ ਜਿੱਤੇ ਤੇ ਨਾ ਹੀ ਸਿੱਖ ਹਾਰੇ। ਪਰ ਲਾਰਡ ਹਾਰਡਿੰਗ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਤੇ ਕਬਜ਼ਾ ਕਰਨਾ ਹੀ ਸੀ। ਇਸ ਲਈ ਇੱਕ ਤੋਂ ਬਾਅਦ ਇੱਕ ਪੰਜ ਜੰਗਾਂ ਲੜੀਆਂ ਗਈਆਂ। ਅੰਗਰੇਜ਼ਾਂ ਅਤੇ ਸਿੱਖਾਂ ਵਿਚਕਾਰ ਲੜੀ ਗਈ ਪੰਜਵੀਂ ਤੇ ਆਖਰੀ ਜੰਗ ਸਭਰਾਉਂ ਦੀ ਲੜਾਈ ਵਿੱਚ ਸਿੱਖ ਹਾਰ ਗਏ। ਉਸ ਵਕਤ ਲਾਲ ਸਿੰਘ ਤੇ ਤੇਜ ਸਿੰਘ ਨੇ ਸਿੱਖਾਂ ਨਾਲ ਧੋਖਾ ਕੀਤਾ ਸੀ, ਜਿਸ ਕਾਰਨ ਅੰਗਰੇਜ਼ ਜਿੱਤ ਗਏ। ਖੈਰ, ਨੌਂ ਮਾਰਚ ਅਠਾਰਾਂ ਸੌ ਛਿਆਲੀ ਨੂੰ ਅੰਗਰੇਜ਼ਾਂ ਨੇ ਰਾਜਮਾਤਾ ਜਿੰਦ ਕੌਰ ਨਾਲ ਸੰਧੀ ਕਰਕੇ ਉਹਨਾਂ ਨੂੰ ਰਾਜ ਵਾਪਸ ਦੇ ਦਿੱਤਾ, ਪਰ ਹਰਜਾਨੇ ਦੇ ਤੌਰ ਤੇ ਉਹਨਾਂ ਤੋਂ ਸਤਲੁਜ ਤੇ ਬਿਆਸ ਦੇ ਵਿਚਕਾਰ ਦਾ ਇਲਾਕਾ ਤੇ ਡੇਢ ਕਰੋੜ ਰੁਪਏ ਮੰਗੇ। ਨਾਲ ਹੀ ਇਹ ਸ਼ਰਤ ਰੱਖੀ ਕਿ ਹੁਣ ਪੰਜਾਬ ਦੀ ਸੈਨਾ ਵਿੱਚ ਵੀਹ ਹਜ਼ਾਰ ਪੈਦਲ ਤੇ ਵੀਹ ਹਜ਼ਾਰ ਘੋੜਸਵਾਰਾਂ ਤੋਂ ਵੱਧ ਸਿਪਾਹੀਆਂ ਨੂੰ ਭਰਤੀ ਨਹੀਂ ਕੀਤਾ ਜਾ ਸਕੇਗਾ। ਉਹਨਾਂ ਨੇ ਜਿੰਦ ਕੌਰ ਨੂੰ ਮਹਾਰਾਜਾ ਦਲੀਪ ਸਿੰਘ ਦੀ ਰੀਜੈਂਟ ਤੇ ਉਸੇ ਗੱਦਾਰ ਲਾਲ ਸਿੰਘ ਨੂੰ ਵਜ਼ੀਰ ਬਣਾਤਾ। ਨਾਲ ਹੀ ਆਪਣੇ ਇੱਕ ਏਜੰਟ ਹੈਨਰੀ ਲਾਰੈਂਸ ਨੂੰ ਲਾਹੌਰ ਵਿੱਚ ਨਿਯੁਕਤ ਕਰ ਦਿੱਤਾ ਤੇ ਬਹਾਨਾ ਇਹ ਲਾਇਆ ਕਿ ਉਹਨਾਂ ਦੀ ਸੈਨਾ ਕੁਝ ਮਹੀਨਿਆਂ ਲਈ ਮਹਾਰਾਜਾ ਦਲੀਪ ਸਿੰਘ ਦੀ ਸੁਰੱਖਿਆ ਕਰੇਗੀ। ਮਹਾਰਾਣੀ ਜਿੰਦ ਕੌਰ ਨੇ ਵੀ ਅੰਗਰੇਜ਼ਾਂ ਦੀਆਂ ਸਾਰੀਆਂ ਸ਼ਰਤਾਂ ਮੰਨ ਲਈਆਂ, ਪਰ ਹਰਜਾਨੇ ਦੇ ਤੌਰ ਤੇ ਉਹ ਸਿਰਫ ਪੰਜਾਹ ਲੱਖ ਦੀ ਰਕਮ ਹੀ ਅਦਾ ਕਰ ਸਕੀ। ਇਸ ਲਈ ਉਹਨਾਂ ਨੇ ਕਸ਼ਮੀਰ ਤੇ ਹਜ਼ਾਰਾ ਦਾ ਇਲਾਕਾ ਅੰਗਰੇਜ਼ਾਂ ਨੂੰ ਦੇ ਦਿੱਤਾ। ਕੁਝ ਮਹੀਨਿਆਂ ਤੱਕ ਸਭ ਕੁਝ ਠੀਕ ਰਿਹਾ, ਪਰ ਗਿਆਰਾਂ ਦਸੰਬਰ ਅਠਾਰਾਂ ਸੌ ਛਿਆਲੀ ਨੂੰ ਇਸ ਕਹਾਣੀ ਵਿੱਚ ਇੱਕ ਹੋਰ ਮੋੜ ਆਉਂਦਾ ਹੈ, ਜਦੋਂ ਅੰਗਰੇਜ਼ਾਂ ਨੇ ਮਹਾਰਾਣੀ ਜਿੰਦ ਕੌਰ ਨੂੰ ਇੱਕ ਹੋਰ ਸੰਧੀ ਤੇ ਦਸਤਖਤ ਕਰਨ ਲਈ ਕਿਹਾ। ਇਸ ਸੰਧੀ ਵਿੱਚ ਸਾਫ਼ ਲਿਖਿਆ ਸੀ ਕਿ ਜਦੋਂ ਤੱਕ ਮਹਾਰਾਜਾ ਦਲੀਪ ਸਿੰਘ ਵੱਡੇ ਨਹੀਂ ਹੋ ਜਾਂਦੇ, ਉਦੋਂ ਤੱਕ ਅੰਗਰੇਜ਼ਾਂ ਦੀ ਫੌਜ ਲਾਹੌਰ ਵਿੱਚ ਰਹੇਗੀ। ਹੁਣ ਬਰਤਾਨਵੀ ਸੈਨਾ ਸਿੱਖਾਂ ਦੇ ਆਪਣੇ ਕਿਲ੍ਹੇ ਦੇ ਬਾਹਰ ਰਹਿ ਰਹੀ ਸੀ, ਜਿਸ ਨਾਲ ਸਿੱਖ ਪਹਿਲਾਂ ਹੀ ਨਾਰਾਜ਼ ਸਨ। ਬਾਕੀ ਰਹਿੰਦਾ ਸਹਿੰਦਾ ਕੰਮ ਖਰਾਬ ਕਰ ਦਿੱਤਾ ਲਾਰਡ ਡਲਹੌਜ਼ੀ ਨੇ। ਅਠਾਰਾਂ ਸੌ ਅਠਤਾਲੀ ਵਿੱਚ ਲਾਰਡ ਡਲਹੌਜ਼ੀ ਭਾਰਤ ਵਿੱਚ ਗਵਰਨਰ ਜਨਰਲ ਬਣ ਕੇ ਆਏ। ਹੁਣ ਤੱਕ ਅੰਗਰੇਜ਼ ਜਿਹੜੀ ਰਿਆਸਤ ਜਿੱਤ ਲੈਂਦੇ ਸੀ, ਉਸ ਦੇ ਰਾਜੇ ਨਾਲ ਸੰਧੀ ਕਰਕੇ ਉਹਨੂੰ ਰਾਜ ਵਾਪਸ ਮੋੜ ਦਿੰਦੇ ਸੀ ਤੇ ਉਸ ਰਿਆਸਤ ਦੇ ਪੈਸੇ ਤੇ ਸਰੋਤਾਂ ਨੂੰ ਆਪਣੇ ਹਿਸਾਬ ਨਾਲ ਵਰਤਦੇ ਸਨ। ਪਰ ਡਲਹੌਜ਼ੀ ਰਿਆਸਤਾਂ ਨੂੰ ਜਿੱਤ ਕੇ ਉਹਨਾਂ ਨੂੰ ਵਾਪਸ ਮੋੜਨ ਦੀ ਬਜਾਏ ਬਰਤਾਨਵੀ ਸਾਮਰਾਜ ਵਿੱਚ ਮਿਲਾ ਲੈਂਦਾ ਸੀ। ਉਸ ਨੇ ਨਵਾਂ ਕਾਨੂੰਨ ਬਣਾਇਆ, ਜਿਸ ਵਿੱਚ ਸਾਫ਼ ਲਿਖਿਆ ਸੀ ਕਿ ਕੋਈ ਵੀ ਰਾਜਾ ਗੋਦ ਲਏ ਹੋਏ ਬੱਚੇ ਨੂੰ ਉੱਤਰਾਧਿਕਾਰੀ ਨਹੀਂ ਬਣਾ ਸਕਦਾ, ਯਾਨੀ ਜਿਸ ਰਾਜੇ ਦੀ ਆਪਣੀ ਸੰਤਾਨ ਨਹੀਂ ਹੋਏਗੀ, ਉਸ ਦੀ ਰਿਆਸਤ ਅੰਗਰੇਜ਼ਾਂ ਦੇ ਕੋਲ ਚਲੀ ਜਾਏਗੀ। ਡਲਹੌਜ਼ੀ ਦੇ ਇਸ ਫੈਸਲੇ ਤੋਂ ਨਾਰਾਜ਼ ਹੋ ਕੇ ਮੁਲਤਾਨ ਦੇ ਸਿੱਖ ਸਰਦਾਰ ਮੂਲਰਾਜ, ਹਜ਼ਾਰਾ ਦੇ ਸਰਦਾਰ ਚਤਰ ਸਿੰਘ ਤੇ ਉਹਨਾਂ ਦੇ ਪੁੱਤਰ ਸ਼ੇਰ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਬਗਾਵਤ ਕਰ ਦਿੱਤੀ। ਇਹਦੇ ਨਾਲ ਹੀ ਦੂਜੀ ਤੇ ਫਿਰ ਤੀਜੀ ਐਂਗਲੋ ਸਿੱਖ ਵਾਰ ਹੋਈ, ਜਿਹਦੇ ਵਿੱਚ ਤੇਰਾਂ ਫਰਵਰੀ ਅਠਾਰਾਂ ਸੌ ਉਣੰਜਾ ਨੂੰ ਗੁਜਰਾਤ ਵਿੱਚ ਅੰਗਰੇਜ਼ਾਂ ਅਤੇ ਸਿੱਖਾਂ ਵਿਚਕਾਰ ਆਖਰੀ ਟੱਕਰ ਹੋਈ। ਇਸ ਜੰਗ ਵਿੱਚ ਸਿੱਖ ਪੂਰੀ ਤਰ੍ਹਾਂ ਹਾਰ ਗਏ। ਕਿਹਾ ਜਾਂਦਾ ਹੈ ਕਿ ਇਹ ਜੰਗ ਬਹੁਤ ਹੀ ਭਿਆਨਕ ਸੀ। ਇਸ ਵਿੱਚ ਦੋਹਾਂ ਪਾਸਿਆਂ ਤੋਂ ਇੰਨੇ ਗੋਲੇ ਚਲਾਏ ਗਏ ਕਿ ਇਤਿਹਾਸ ਵਿੱਚ ਇਹ ਬੈਟਲ ਆਫ the guns ਦੇ ਨਾਮ ਨਾਲ ਮਸ਼ਹੂਰ ਹੋ ਗਈ।
ਹਾਲਾਂਕਿ ਇਸ ਜੰਗ ਨਾਲ ਮਹਾਰਾਜਾ ਦਲੀਪ ਸਿੰਘ ਦਾ ਕੋਈ ਲੈਣਾ ਦੇਣਾ ਨਹੀਂ ਸੀ, ਪਰ ਡਲਹੌਜ਼ੀ ਨੂੰ ਲਾਹੌਰ ਚਾਹੀਦਾ ਸੀ। ਇਸ ਲਈ ਬਰਤਾਨਵੀ ਇੰਡੀਅਨ ਆਰਮੀ ਨੇ ਜ਼ਬਰਦਸਤੀ ਲਾਹੌਰ ਤੇ ਕਬਜ਼ਾ ਕਰ ਲਿਆ। ਲਾਹੌਰ ਪਹੁੰਚ ਕੇ ਅੰਗਰੇਜ਼ਾਂ ਨੇ ਖੁਦ ਨੂੰ ਮਹਾਰਾਜਾ ਦਲੀਪ ਸਿੰਘ ਦਾ ਰੀਜੈਂਟ ਘੋਸ਼ਿਤ ਕਰ ਦਿੱਤਾ ਤੇ ਮਹਾਰਾਣੀ ਜਿੰਦ ਕੌਰ ਨੂੰ ਪੈਨਸ਼ਨ ਦੇ ਕੇ ਜ਼ਬਰਦਸਤੀ ਸ਼ੇਖੂਪੁਰਾ ਭੇਜ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਦਲੀਪ ਸਿੰਘ ਨੂੰ ਵੀ ਲੰਡਨ ਭੇਜ ਦਿੱਤਾ ਤੇ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਪੰਜਾਬ ਨੂੰ ਬਰਤਾਨਵੀ ਸਾਮਰਾਜ ਵਿੱਚ ਮਿਲਾ ਲਿਆ। ਹੁਣ ਇਹ ਸਾਰਾ ਖੇਤਰ ਅੰਗਰੇਜ਼ਾਂ ਦੇ ਸਿੱਧੇ ਕੰਟਰੋਲ ਵਿੱਚ ਆ ਗਿਆ ਤੇ ਇਸ ਤਰ੍ਹਾਂ ਸ਼ੇਰੇ ਪੰਜਾਬ ਦਾ ਤਾਕਤਵਰ ਸਿੱਖ ਸਾਮਰਾਜ ਇਤਿਹਾਸ ਦੇ ਪੰਨਿਆਂ ਵਿੱਚ ਸਿਮਟ ਕੇ ਰਹਿ ਗਿਆ।
ਹੂੰ
ਡਲਹੌਜ਼ੀ ਨੂੰ ਪੰਜਾਬ ਦਾ ਉਪਜਾਊ ਇਲਾਕਾ ਚਾਹੀਦਾ ਸੀ, ਜੋ ਉਹਨੇ ਹਾਸਲ ਕਰ ਲਿਆ। ਖੈਰ, ਉੱਨੀ ਸੌ ਸੰਤਾਲੀ ਤੱਕ ਪੰਜਾਬ ਤੇ ਅੰਗਰੇਜ਼ਾਂ ਦਾ ਹੀ ਰਾਜ ਰਿਹਾ। ਉੱਨੀ ਸੌ ਇਕਤਾਲੀ ਵਿੱਚ ਅੰਗਰੇਜ਼ਾਂ ਨੇ ਇੱਥੇ ਜਨਗਣਨਾ ਕਰਵਾਈ, ਜਿਹਦੇ ਵਿੱਚ ਪਤਾ ਲੱਗਾ ਵੀ ਇੱਥੋਂ ਦੀ ਜਨਤਾ ਵਿੱਚ ਤਰਵੰਜਾ ਪਰਸੈਂਟ ਮੁਸਲਮਾਨ, ਤੀਹ ਪਰਸੈਂਟ ਹਿੰਦੂ ਤੇ ਪੰਦਰਾਂ ਪਰਸੈਂਟ ਸਿੱਖ ਸਨ। ਸਿੱਖ ਧਰਮ ਤੋਂ ਪਹਿਲਾਂ ਪੰਜਾਬ, ਪੇਸ਼ਾਵਰ, ਮੁਲਤਾਨ ਵਰਗੇ ਸਾਰੇ ਇਲਾਕਿਆਂ ਵਿੱਚ ਮੁਸਲਮਾਨਾਂ ਦੀ ਆਬਾਦੀ ਹਿੰਦੂਆਂ ਦੇ ਬਰਾਬਰ ਤੇ ਮੁਗਲਾਂ ਦੇ ਕਾਰਨ ਹਿੰਦੂਆਂ ਤੋਂ ਜ਼ਿਆਦਾ ਹੁੰਦੀ ਗਈ। ਪਰ ਜਦੋਂ ਪੰਦਰਵੀਂ ਸਦੀ ਵਿੱਚ ਗੁਰੂ ਨਾਨਕ ਦੇਵ ਜੀ ਨੇ ਸਿੱਖ ਧਰਮ ਦੀ ਸਥਾਪਨਾ ਕੀਤੀ ਤਾਂ ਦੋਹਾਂ ਧਰਮਾਂ ਦੇ ਲੋਕਾਂ ਨੇ ਸਿੱਖ ਧਰਮ ਨੂੰ ਵੀ ਅਪਣਾਇਆ। ਪੂਰੇ ਪੰਜਾਬ ਵਿੱਚ ਸਿੱਖ ਗੁਰੂਆਂ ਦਾ ਪ੍ਰਭਾਵ ਤੇਜ਼ੀ ਨਾਲ ਵਧਣ ਲੱਗਿਆ। ਤਾਂ ਹੀ ਤਾਂ ਆਮ ਜਨਤਾ ਭਾਵੇਂ ਹਿੰਦੂ ਜਾਂ ਮੁਸਲਮਾਨ ਹੋਵੇ, ਰਾਜ ਹਮੇਸ਼ਾ ਸਿੱਖਾਂ ਦਾ ਹੀ ਰਿਹਾ। ਇਹੀ ਕਾਰਨ ਸੀ ਕਿ ਸਾਰੀਆਂ ਮਿਸਲਾਂ ਦੇ ਮਿਸਲਦਾਰ ਸਿੱਖ ਬਣੇ ਤੇ ਮਹਾਰਾਜਾ ਬਣੇ ਰਣਜੀਤ ਸਿੰਘ। ਆਪਣੇ ਅਠੱਤੀ ਸਾਲਾਂ ਦੇ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਨੇ ਤਿੰਨੋਂ ਕੌਮਾਂ ਨੂੰ ਇਕਜੁੱਟ ਰੱਖਿਆ ਤੇ ਪੰਜਾਬ ਵਿੱਚ ਸ਼ਾਂਤੀ ਰਹੀ। ਪਰ ਉਹਨਾਂ ਦੇ ਜਾਣ ਤੋਂ ਬਾਅਦ ਇਹ ਸਾਰਾ ਸਾਮਰਾਜ ਅੰਗਰੇਜ਼ਾਂ ਦੇ ਅਧੀਨ ਆ ਗਿਆ। ਅਠਾਰਾਂ ਸੌ ਸਤਵੰਜਾ ਵਿੱਚ ਪੂਰੇ ਭਾਰਤ 'ਚ ਆਜ਼ਾਦੀ ਲਈ ਅੰਦੋਲਨ ਸ਼ੁਰੂ ਹੋ ਜਾਂਦੇ ਹੈ। ਜਦੋਂ ਪੰਜਾਬ ਦੇ ਲੋਕਾਂ ਨੇ ਅੰਗਰੇਜ਼ਾਂ ਦੇ ਖਿਲਾਫ ਆਵਾਜ਼ ਉਠਾਈ ਤਾਂ ਇਤਿਹਾਸ ਵਿੱਚ ਦਰਜ ਹੋਇਆ ਜਲਿਆਂਵਾਲਾ ਬਾਗ ਦਾ ਦਰਦਨਾਕ ਕਤਲੇਆਮ। ਵਿਸਾਖੀ ਦਾ ਦਿਨ ਸੀ। ਅੰਮ੍ਰਿਤਸਰ ਦੇ ਜਲਿਆਂਵਾਲਾ ਬਾਗ ਵਿੱਚ ਇੱਕ ਸਭਾ ਹੋ ਰਹੀ ਸੀ। ਅਚਾਨਕ ਬਾਗ ਦੇ ਦਰਵਾਜ਼ੇ ਬੰਦ ਕਰ ਦਿੱਤੇ ਗਏ ਤੇ ਅੰਗਰੇਜ਼ ਅਫਸਰ ਜਨਰਲ ਐਡਵਰਡ ਹੈਰੀ ਡਾਇਰ ਦੇ ਹੁਕਮ ਤੇ ਅੰਗਰੇਜ਼ ਸੈਨਾ ਨੇ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰ ਦਿੱਤੀ। ਇਸ ਕਤਲੇਆਮ ਵਿੱਚ ਹਜ਼ਾਰਾਂ ਲੋਕ ਸ਼ਹੀਦ ਹੋ ਗਏ। ਨਤੀਜਾ ਇਹ ਰਿਹਾ ਕਿ ਆਜ਼ਾਦੀ ਲਈ ਅੰਦੋਲਨ ਹੋਰ ਤੇਜ਼ ਹੋ ਗਏ। ਹੁਣ ਇੱਕ ਪਾਸੇ ਪੂਰੇ ਪੰਜਾਬ ਵਿੱਚ ਜਗ੍ਹਾ ਜਗ੍ਹਾ ਲੜਾਈਆਂ, ਦੰਗੇ ਤੇ ਬਗਾਵਤਾਂ ਹੋ ਰਹੀਆਂ ਸਨ ਤੇ ਦੂਜੇ ਪਾਸੇ ਪੰਜਾਬ ਦੀਆਂ ਪੰਜ ਨਦੀਆਂ ਸਤਲੁਜ, ਰਾਵੀ, ਬਿਆਸ, ਚਨਾਬ ਤੇ ਜੇਹਲਮ ਦਾ ਪਾਣੀ ਪਿੰਡ-ਪਿੰਡ ਤੱਕ ਪਹੁੰਚਾਉਣ ਲਈ ਪੰਜਾਬ ਵਿੱਚ ਨਹਿਰਾਂ ਦਾ ਜਾਲ ਵਿਛਾਇਆ ਜਾ ਰਿਹਾ ਸੀ। ਵੈਸੇ ਤਾਂ ਇਹ ਇਲਾਕਾ ਪਹਿਲਾਂ ਤੋਂ ਹੀ ਉਪਜਾਊ ਸੀ, ਪਰ ਨਹਿਰਾਂ ਦੇ ਕਾਰਨ ਇੱਥੇ ਦੀ ਚੌਦਾਂ ਮਿਲੀਅਨ ਏਕੜ ਜ਼ਮੀਨ ਤੇ ਖੇਤੀ ਹੋਣ ਲੱਗੀ। ਇਸ ਤਰ੍ਹਾਂ ਪੰਜਾਬ ਬਣ ਗਿਆ ਗੋਲਡਨ ਲੈਂਡ ਆਫ ਐਗਰੀਕਲਚਰ।
ਹੂੰ।
ਇਹ ਪੰਜਾਬ ਲਈ ਚੰਗਾ ਵੀ ਸੀ ਤੇ ਮਾੜਾ ਵੀ। ਹੁਣ ਇਹ ਕਿਵੇਂ? ਇਹ ਜਾਣਨ ਲਈ ਸਾਨੂੰ ਇਤਿਹਾਸ ਦੀ ਇੱਕ ਹੋਰ ਕਹਾਣੀ ਜਾਣਨੀ ਪਏਗੀ, ਜੋ ਸ਼ੁਰੂ ਹੁੰਦੀ ਹੈ ਉੱਨੀ ਸੌ ਉਨੱਤੀ ਤੋਂ, ਜਦੋਂ ਲਾਹੌਰ ਵਿੱਚ ਕਾਂਗਰਸ ਦੀ ਮੀਟਿੰਗ ਹੋਈ ਤੇ ਮੋਤੀ ਲਾਲ ਨਹਿਰੂ ਨੇ ਪੂਰਨ ਸਵਰਾਜ ਦੀ ਮੰਗ ਰੱਖੀ, ਜਿਸ ਦਾ ਮਤਲਬ ਸੀ ਕਿ ਉਹਨਾਂ ਨੂੰ ਕਿਸ਼ਤਾਂ ਵਿੱਚ ਆਜ਼ਾਦੀ ਨਹੀਂ ਚਾਹੀਦੀ, ਸਗੋਂ ਪੂਰਾ ਭਾਰਤ ਹੀ ਇੱਕ ਆਜ਼ਾਦ ਦੇਸ਼ ਦੇ ਤੌਰ ਤੇ ਚਾਹੀਦਾ ਸੀ। ਕਿਹਾ ਜਾਂਦਾ ਹੈ ਕਿ ਉਸ ਵਕਤ ਤਿੰਨ ਗੁੱਟਾਂ ਨੇ ਇਸ ਦਾ ਵਿਰੋਧ ਕੀਤਾ। ਪਹਿਲਾ ਸੀ ਮੁਸਲਿਮ ਲੀਗ, ਜਿਸ ਨੂੰ ਲੀਡ ਕਰ ਰਹੇ ਸਨ ਮੁਹੰਮਦ ਅਲੀ ਜਿੰਨਾ, ਜੋ ਮੁਸਲਮਾਨਾਂ ਲਈ ਇੱਕ ਵੱਖਰਾ ਦੇਸ਼ ਚਾਹੁੰਦੇ ਸਨ।
ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ।
ਦੂਜਾ ਸੀ ਭੀਮ ਰਾਓ ਅੰਬੇਡਕਰ, ਜੋ ਦਲਿਤਾਂ ਲਈ ਇਲੈਕਸ਼ਨ ਚਾਹੁੰਦੇ ਸਨ, ਤੇ ਤੀਜਾ ਸੀ ਸ਼੍ਰੋਮਣੀ ਅਕਾਲੀ ਦਲ, ਜਿਸ ਨੂੰ ਲੀਡ ਕਰ ਰਹੇ ਸਨ ਮਾਸਟਰ ਤਾਰਾ ਸਿੰਘ, ਤੇ ਇਹ ਸਿੱਖਾਂ ਲਈ ਵੱਖਰਾ ਸਟੇਟ ਚਾਹੁੰਦੇ ਸਨ। ਉਹਨਾਂ ਦਾ ਕਹਿਣਾ ਸੀ ਕਿ ਸਾਨੂੰ ਯੂਨਾਈਟਿਡ ਇੰਡੀਆ ਵਿੱਚ ਰਹਿਣ ਵਿੱਚ ਕੋਈ ਇਤਰਾਜ਼ ਨਹੀਂ, ਪਰ ਉਹ ਵੰਡ ਦੇ ਸਖਤ ਖਿਲਾਫ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਪੰਜਾਬ ਵਿੱਚ ਮੁਸਲਮਾਨਾਂ ਦੀ ਆਬਾਦੀ ਜ਼ਿਆਦਾ ਹੈ ਤੇ ਜੇ ਪਾਕਿਸਤਾਨ ਬਣਿਆ ਤਾਂ ਪੰਜਾਬ ਦੀ ਵੰਡ ਹੋਣੀ ਪੱਕੀ ਹੈ। ਵੰਡ ਲਈ ਤਾਂ ਕਾਂਗਰਸ ਵੀ ਰਾਜੀ ਨਹੀਂ ਸੀ, ਪਰ ਮੁਸਲਿਮ ਲੀਗ ਦੇ ਆਗੂਆਂ ਦੇ ਭੜਕਾਵੇ ਵਿੱਚ ਆ ਕੇ ਮੁਸਲਮਾਨ ਇੰਨੇ ਉਗਰ ਹੋ ਗਏ ਕਿ ਪੂਰੇ ਭਾਰਤ ਵਿੱਚ ਹਿੰਦੂ ਮੁਸਲਮਾਨਾਂ ਦੇ ਵਿਚਕਾਰ ਦੰਗੇ ਹੋਣ ਲੱਗੇ। ਵਿਗੜਦੇ ਹਾਲਾਤਾਂ ਨੂੰ ਕੰਟਰੋਲ ਕਰਨ ਲਈ ਅੰਗਰੇਜ਼ਾਂ ਨੇ ਜਿਵੇਂ ਤਿਵੇਂ ਵੰਡ ਕਰ ਦਿੱਤੀ। ਉਸ ਸਮੇਂ ਪੰਜਾਬ ਅਤੇ ਬੰਗਾਲ ਦੋ ਅਜਿਹੇ ਸਟੇਟ ਸਨ ਜਿੱਥੇ ਹਿੰਦੂ ਮੁਸਲਮਾਨਾਂ ਦੀ ਆਬਾਦੀ ਲਗਭਗ ਬਰਾਬਰ ਸੀ। ਉੱਤੋਂ ਇਹਨਾਂ ਦੋਹਾਂ ਦੀ ਜ਼ਮੀਨ ਉਪਜਾਊ ਸੀ, ਇਸ ਲਈ ਜਿਨ੍ਹਾਂ ਦੀ ਨਜ਼ਰ ਇਹਨਾਂ ਦੋਨਾਂ ਤੇ ਸੀ। ਇਹੀ ਕਾਰਨ ਸੀ ਕਿ ਪੰਜਾਬ ਦੀ ਵੰਡ ਕਰਕੇ ਵੈਸਟ ਪਾਕਿਸਤਾਨ ਤੇ ਬੰਗਾਲ ਦੀ ਵੰਡ ਕਰਕੇ ਈਸਟ ਪਾਕਿਸਤਾਨ ਬਣਾਇਆ ਗਿਆ। ਫੈਕਟਸ ਦੱਸਦੇ ਹਨ ਕਿ ਅੰਗਰੇਜ਼ਾਂ ਨੇ ਪੰਜਾਬ ਦੀ ਪਚਵੰਜਾ ਪਰਸੈਂਟ ਆਬਾਦੀ ਪਾਕਿਸਤਾਨ ਨੂੰ ਦੇ ਦਿੱਤੀ। ਪਾਕਿਸਤਾਨ ਨੂੰ ਪੰਜਾਬ ਦਾ ਦੋ ਲੱਖ ਵਰਗ ਕਿਲੋਮੀਟਰ ਦਾ ਖੇਤਰ ਮਿਲਿਆ, ਜੋ ਭਾਰਤ ਦੇ ਪੰਜਾਬ ਦੇ ਪੰਜਾਹ ਹਜ਼ਾਰ ਵਰਗ ਕਿਲੋਮੀਟਰ ਦੇ ਖੇਤਰ ਤੋਂ ਚਾਰ ਗੁਣਾ ਵੱਡਾ ਸੀ। ਉੱਤੋਂ ਨਨਕਾਣਾ ਸਾਹਿਬ ਤੇ ਮਹਾਰਾਜਾ ਰਣਜੀਤ ਸਿੰਘ ਦੀ ਰਾਜਧਾਨੀ ਲਾਹੌਰ ਸਮੇਤ ਸਿੱਖਾਂ ਦੇ ਡੇਢ ਸੌ ਤੋਂ ਵੀ ਜ਼ਿਆਦਾ ਇਤਿਹਾਸਕ ਮੋਨੂਮੈਂਟ ਵੀ ਪਾਕਿਸਤਾਨ ਵਿੱਚ ਚਲੇ ਗਏ। ਇਸ ਲਈ ਵੰਡ ਦਾ ਸਭ ਤੋਂ ਜ਼ਿਆਦਾ ਨੁਕਸਾਨ ਸਿੱਖਾਂ ਨੂੰ ਝੱਲਣਾ ਪਿਆ। ਪਰ ਦੇਸ਼ ਦੀ ਵੰਡ ਕਰਕੇ ਅੰਗਰੇਜ਼ਾਂ ਨੇ ਜਿਨਾਹ ਦੇ ਗੁੱਟ ਨੂੰ ਰਾਜੀ ਕਰ ਦਿੱਤਾ। ਦਲਿਤਾਂ ਨੂੰ ਰਾਖਵਾਂਕਰਨ ਦੇ ਕੇ ਅੰਬੇਡਕਰ ਨੂੰ ਮਨਾ ਲਿਆ ਗਿਆ, ਪਰ ਸ਼੍ਰੋਮਣੀ ਅਕਾਲੀ ਦਲ ਨੇ ਵੱਖਰੇ ਸਟੇਟ ਦੀ ਜੋ ਮੰਗ ਰੱਖੀ, ਉਸ ਨੂੰ ਪੂਰਾ ਨਹੀਂ ਕੀਤਾ ਗਿਆ। ਇਸ ਕਾਰਨ ਸਿੱਖ ਨਾਰਾਜ਼ ਸਨ। ਖੈਰ, ਆਜ਼ਾਦੀ ਤੋਂ ਬਾਅਦ ਉੱਨੀ ਸੌ ਅਠਤਾਲੀ ਵਿੱਚ ਭਾਰਤ ਸਰਕਾਰ ਨੇ ਪੰਜਾਬ ਵਿੱਚ ਪਟਿਆਲਾ ਨੂੰ ਜੋੜ ਕੇ Patiala and East Punjab State Union ਬਣਾਇਆ, ਜਿਹਨੂੰ ਸ਼ੋਰਟ 'ਚ ਪੈਪਸੂ ਕਿਹਾ ਜਾਂਦਾ ਹੈ। ਪੈਪਸੂ ਵਿੱਚ ਦਿਨੋਂ ਦਿਨ ਅਕਾਲੀ ਦਲ ਦੀ ਤਾਕਤ ਵੱਧਦੀ ਜਾ ਰਹੀ ਸੀ, ਇਸ ਕਾਰਨ ਇਹਨੂੰ ਖਤਮ ਕਰ ਦਿੱਤਾ ਗਿਆ। ਉੱਨੀ ਸੌ ਛਪੰਜਾ ਵਿੱਚ ਭਾਰਤ ਸਰਕਾਰ ਨੇ ਸਟੇਟ ਰੀਆਰਗੇਨਾਈਜੇਸ਼ਨ ਐਕਟ ਪਾਸ ਕੀਤਾ ਤੇ ਇਹ ਤੈਅ ਕੀਤਾ ਕਿ ਹੁਣ ਬੋਲੀ ਦੇ ਹਿਸਾਬ ਨਾਲ ਸੂਬੇ ਬਣਾਏ ਜਾਣਗੇ। ਇਸ ਵਿੱਚ ਤੇਲਗੂ ਬੋਲਣ ਵਾਲਿਆਂ ਨੂੰ ਆਂਧਰਾ ਪ੍ਰਦੇਸ਼ ਮਿਲ ਗਿਆ, ਮਰਾਠੀ ਬੋਲਣ ਵਾਲਿਆਂ ਨੂੰ ਮਹਾਰਾਸ਼ਟਰ ਮਿਲ ਗਿਆ। ਉਦੋਂ ਸਿੱਖਾਂ ਨੇ ਸਰਕਾਰ ਤੋਂ ਹਰਿਆਣਾ ਨੂੰ ਹਿੰਦੀ ਭਾਸ਼ੀ ਸੂਬਿਆਂ ਵਿੱਚ ਮਿਲਾ ਕੇ ਪੰਜਾਬੀ ਨੂੰ ਪੰਜਾਬ ਦੀ ਅਧਿਕਾਰਤ ਭਾਸ਼ਾ ਬਣਾਉਣ ਲਈ ਕਿਹਾ ਤੇ ਆਪਣਾ ਵੱਖਰਾ ਸੂਬਾ ਮੰਗਿਆ।
ਪਰ ਇਸ ਵਾਰ ਵੀ ਸਰਕਾਰ ਨੇ ਉਹਨਾਂ ਦੀ ਮੰਗ ਨਹੀਂ ਮੰਨੀ। ਨਤੀਜਾ ਇਹ ਹੋਇਆ ਕਿ ਮਾਸਟਰ ਤਾਰਾ ਚੰਦ ਨੇ ਪੰਜਾਬੀ ਸੂਬਾ ਅੰਦੋਲਨ ਸ਼ੁਰੂ ਕਰ ਦਿੱਤਾ। ਇਸ ਅੰਦੋਲਨ ਨੂੰ ਪੰਜਾਬ ਦੇ ਲੋਕਾਂ ਦਾ ਪੂਰਾ ਸਮਰਥਨ ਮਿਲਿਆ। ਉੱਨੀ ਸੌ ਚੌਂਹਠ ਤੱਕ ਪੰਜਾਬ ਵਿੱਚ ਅਨਸ਼ਨ, ਸਭਾਵਾਂ ਤੇ ਰੈਲੀਆਂ ਹੁੰਦੀਆਂ ਰਹੀਆਂ। ਪਰ ਇਸ ਦੇ ਅਗਲੇ ਸਾਲ ਜਾਣੀ ਉੱਨੀ ਸੌ ਪੈਂਹਠ ਵਿੱਚ ਭਾਰਤ ਤੇ ਪਾਕਿਸਤਾਨ ਵਿੱਚ ਜੰਗ ਛਿੜ ਜਾਂਦੀ ਹੈ।
ਹੂੰ
ਤਦ ਸਿੱਖਾਂ ਨੇ ਸਾਰੇ ਅੰਦੋਲਨ ਰੋਕ ਦਿੱਤੇ ਤੇ ਦੇਸ਼ ਦਾ ਪੂਰਾ ਸਾਥ ਦਿੱਤਾ। ਇਸ ਜੰਗ ਵਿੱਚ ਸੈਂਕੜੇ ਸਿੱਖ ਸਿਪਾਹੀ ਦੇਸ਼ ਲਈ ਲੜਦੇ ਲੜਦੇ ਕੁਰਬਾਨ ਹੋ ਗਏ। ਪਰ ਦੇਸ਼ ਨੂੰ ਸਿੱਖ ਕੌਮ ਦੀ ਅਹਿਮੀਅਤ ਸਮਝ ਆਈ ਤੇ ਆਖਰਕਾਰ ਉੱਨੀ ਸੌ ਛਿਆਹਠ ਵਿੱਚ ਸਰਕਾਰ ਨੇ ਪੰਜਾਬ ਨੂੰ ਇੱਕ ਵੱਖਰਾ ਸੂਬਾ ਬਣਾ ਦਿੱਤਾ। ਪਰ ਚੰਡੀਗੜ੍ਹ ਨੂੰ ਲੈ ਕੇ ਫਿਰ ਪੇਚ ਫਸ ਗਿਆ, ਕਿਉਂਕਿ ਚੰਡੀਗੜ੍ਹ ਵਿੱਚ ਹਿੰਦੀ ਬੋਲਣ ਵਾਲਿਆਂ ਦੀ ਆਬਾਦੀ ਜ਼ਿਆਦਾ ਸੀ। ਇਸ ਲਈ ਸਰਕਾਰ ਨੇ ਇਸ ਨੂੰ ਕੇਂਦਰ ਸ਼ਾਸਤ ਪ੍ਰਦੇਸ਼ ਬਣਾ ਦਿੱਤਾ ਤੇ ਦੋਹਾਂ ਸੂਬਿਆਂ ਦੀ ਰਾਜਧਾਨੀ ਵੀ। ਅਕਾਲੀ ਦਲ ਦੇ ਕੁਝ ਆਗੂ ਸਰਕਾਰ ਦੇ ਇਸ ਫੈਸਲੇ ਤੋਂ ਨਾਖੁਸ਼ ਸਨ, ਪਰ ਜ਼ਿਆਦਾਤਰ ਆਗੂਆਂ ਤੇ ਜਨਤਾ ਨੂੰ ਇਹ ਖੁਸ਼ੀ ਸੀ ਕਿ ਉਹਨਾਂ ਨੂੰ ਆਪਣਾ ਸੂਬਾ ਮਿਲ ਗਿਆ। ਸੋ ਇਸ ਤਰ੍ਹਾਂ ਅਲੱਗ-ਅਲੱਗ ਸਮਿਆਂ ਤੇ ਪੰਜਾਬ ਦੀ ਵੰਡ ਹੁੰਦੀ ਰਹੀ ਤੇ ਬਚ ਗਿਆ ਮੌਜੂਦਾ ਪੰਜਾਬ। ਸੋ ਦੋਸਤੋ, ਤੁਹਾਡੇ ਇਸ ਬਾਰੇ ਕੀ ਵਿਚਾਰ ਹਨ, ਕਮੈਂਟ।
ਸਹੀ।
ਬਿਲਕੁਲ।
ਮਤਲਬ ਕਿ ਦੇਖੋ ਨਾ, ਹੁਣ ਆਪਾਂ ਵੀਡੀਓ ਦੇਖੀ ਤੇ ਆਪਾਂ ਨੂੰ ਸਾਰੀ ਹਿਸਟਰੀ ਦਾ ਪਤਾ ਲੱਗਾ ਹੈ ਕਿ ਇਹਦੇ ਪਿੱਛੇ ਕੌਣ ਕੌਣ ਸੀ ਔਰ ਪੰਜਾਬ ਨੂੰ ਕਿਵੇਂ ਵੰਡਿਆ ਗਿਆ ਔਰ ਕਿਸ ਤਰੀਕੇ ਨਾਲ ਜਿਹੜਾ ਨਾ ਪੰਜਾਬ ਨਾਲ ਜ਼ਿਆਦਤੀ ਕੀਤੀ ਹੈ।
ਮਤਲਬ ਅੰਗਰੇਜ਼ਾਂ ਨੇ ਕਿੰਨਾ ਧੋਖਾ ਦਿੱਤਾ ਉਹਨਾਂ ਨੂੰ। ਦਸ ਸਾਲ ਦਾ ਬੱਚਾ, ਉਹਨੂੰ ਵਿਚਾਰੇ ਨੂੰ ਕੀ ਪਤਾ ਕਿੱਥੇ ਸਾਈਨ ਕਰਨੇ, ਕੀ ਕਰਨਾ ਤੇ ਕੀ ਨਹੀਂ ਕੀ ਕਰਨਾ ਹੈਗਾ।
ਹੂੰ
ਉਹਨੂੰ ਕਹਿ ਤਾ ਸਾਈਨ ਕਰਨ ਦਾ, ਉਹਨੇ ਵਿਚਾਰੇ ਨੇ ਸਾਈਨ ਕਰ ਦਿੱਤਾ। ਫਿਰ ਉਹਨਾਂ ਨੇ ਆਪਣਾ ਝੰਡਾ ਖੜਾ ਕਰ ਦਿੱਤਾ।
ਅੱਛਾ, ਉਹ ਜਿੰਦ ਕੌਰ, ਮਹਾਰਾਣੀ ਜਿੰਦ ਕੌਰ ਤੇ ਮਹਾਰਾਜਾ ਰਣਜੀਤ ਸਿੰਘ ਦਾ ਮੇਰਾ ਖਿਆਲ ਬੇਟਾ ਸੀ ਉਹ।
ਹਾਂ।
ਬੇਟਾ ਸੀਗਾ।
ਬਿਲਕੁਲ।
ਉਹਦਾ।
ਤੇ ਉਹ ਵੇਖੋ ਨਾ, ਅੰਗਰੇਜ਼ਾਂ ਨੇ ਕਿੱਡੀ ਵੱਡੀ, ਉਹਨਾਂ ਨੂੰ ਪਤਾ ਸੀਗਾ ਕਿ ਇਹ ਇਹਨਾਂ ਦਾ ਬੇਟਾ ਨਹੀਂ ਹੈਗਾ, ਉਹਨਾਂ ਨੇ ਇੱਕ ਹੋਰ ਨਵੀਂ ਮਤਲਬ ਕਿ ਆਪਣਾ ਲਾ ਕਾਨੂੰਨ ਪਾਸ ਕਰ ਦਿੱਤਾ ਕਿ ਉਹ ਕਿਸੇ ਕੋਲੋਂ ਲੈ ਕੇ ਜਿਹੜਾ ਬੇਟਾ ਪਾਲਿਆ ਹੋਇਆ ਉਹਦਾ
ਹਾਂ।
ਹੂੰ
ਜਿਹੜਾ ਕੀ ਹੈ ਉਹਨੂੰ ਮਹਾਰਾਜਾ ਨਹੀਂ ਬਣਾਇਆ ਹੋਏਗਾ।
ਬਿਲਕੁਲ।
ਬਿਲਕੁਲ।
ਤੇ ਉਹਨੂੰ ਲੈ ਕੇ ਫਿਰ ਉਹ ਅ, ਬਿਲਕੁਲ ਇਹਨਾਂ ਨੂੰ ਦੂਰ ਕਰ ਦਿੱਤਾ।
ਉਹਨਾਂ ਨੂੰ ਸ਼ੇਖੂਪੁਰ ਭੇ ਭੇਜ ਦਿੱਤਾ ਮੁੜ ਕੇ ਤੇ ਉਹਨਾਂ ਨੂੰ ਲੰਡਨ ਕਰ ਭੇਜ ਦਿੱਤਾ।
ਜ਼ਿਆਦਾ ਮਸਲੇ ਇਹਨਾਂ ਦੇ ਇੱਥੋਂ ਬਣੇ ਕਿ ਪੰਜ ਸਾਲ ਦੇ ਵਿੱਚ ਇਹਨਾਂ ਦੀ ਪੰਜ ਵਾਰੀ ਹਕੂਮਤ ਜਿਹੜੀ ਹੈ ਨਾ, ਉਹ ਚੇਂਜ ਹੋ ਗਈ।
ਹਾਂ।
ਉਹਦੀ ਵਜ੍ਹਾ ਤੋਂ ਅੰਗਰੇਜ਼ਾਂ ਨੂੰ ਜਿਹੜਾ ਨਾ ਇਹ ਬੈਨੀਫਿਟ ਮਿਲ ਗਿਆ ਕਿ ਉਹਨਾਂ ਨੂੰ ਇਹਨਾਂ ਦੀ ਹਕੂਮਤ ਥੱਲੇ ਕਰਨ ਦਾ ਮੌਕਾ ਲੱਭ
ਬਿਲਕੁਲ।
ਅਸਲ ਪਤਾ ਕੀ ਹੈ, ਅ, ਸ਼ਾਇਦ ਅੰਗਰੇਜ਼ ਫਿਰ ਵੀ ਕਾਮਯਾਬ ਨਾ ਹੁੰਦੇ ਜਦੋਂ ਆਪਣੇ ਹੀ ਲੋਕ ਜਿਹੜੇ ਨਾ ਦੂਸਰਿਆਂ ਨਾਲ ਮਿਲਣਗੇ, ਬਗਾਵਤ ਕਰਨਗੇ।
ਗਿਆ ਨਾ। ਹੂੰ
ਹਾਂ, ਬਿਲਕੁਲ।
ਉਹੀ ਤੇ ਗੱਲ ਕਰ ਰਹੇ ਨੇ ਕਿ ਬਹੁਤ ਸਾਰੇ ਐਸੇ ਸਨ ਜਿਹੜੇ ਵਿੱਚੋਂ ਹੀ ਜ- ਵਿੱਚੋਂ ਵਿੱਚ ਹੀ ਮਿਲ ਗਏ, ਠੀਕ ਹੈ, ਮਿਲ ਕੇ ਤੇ ਉਹਨਾਂ ਉਹਨਾਂ ਨੂੰ ਵੀ ਕ- ਉਹ ਵੀ ਮਰ ਗਏ।
ਬਿਲਕੁਲ। ਤੇ ਫੇਰ ਉਹਨਾਂ ਨੂੰ ਵੀ ਕੁਛ ਨੀ ਮਿਲਿਆ, ਉਹ ਵੀ ਮਰ ਗਏ।
ਹਾਂਜੀ, ਉਹੀ।
ਹਾਂ, ਉਹਨਾਂ ਨੂੰ ਵੀ ਕੁਛ ਨੀ ਮਿਲਿਆ। ਏਦਾਂ ਬੁਰਾ ਕਿਸੇ ਨਾਲ ਕਰਨਾ ਤੇ ਫੇਰ ਉਹਨਾਂ ਨਾਲ ਵੀ ਬੁਰਾ ਹੀ ਹੋਣਾ ਨਾ।
ਉਹ ਉਹ ਕਹਿੰਦੇ ਨਾ ਕਿ ਅਗਰ ਤੁਸੀਂ ਕਿਸੇ ਨਾਲ ਬੁਰਾ ਕਰੋਗੇ, ਤੁਹਾਡੇ ਨਾਲ ਵੀ ਇੱਕ ਦਿਨ ਬੁਰਾ ਹੋਣਾ ਹੀ ਹੈ।
ਹਾਂਜੀ, ਹੋਣਾ ਵਾ।
ਜਿਹੜਾ ਖੱਡਾ ਤੁਸੀਂ ਲੋਕ ਕਿਸੇ ਵਾਸਤੇ ਖੋਦਦੇ ਹੋ ਨਾ, ਉਹਦੇ 'ਚ ਇੱਕ ਦਿਨ ਨਾ ਇੱਕ ਦਿਨ ਤੁਸੀਂ ਡਿ-
ਬਿਲਕੁਲ।
ਤੁਸੀਂ ਖੁਦ
ਡਿੱਗ
ਤੁਸੀਂ ਖੁਦ ਵੀ ਗਿਰਨਾ ਵਾ, ਬਿਲਕੁਲ।
ਹੀ ਡਿੱਗਣਾ, ਹਾਂਜੀ।
ਡਿੱਗਣਾ ਹੀ ਡਿੱਗਣਾ ਵਾ।
ਇਹ ਜਿਹੜੇ ਅ, ਰਾਜਾ ਮਹਾਰਾਜਾ ਨੇ ਨਾ, ਇਹ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਪਤਾ ਚੱਲਿਆ ਹੋਏਗਾ ਕਿ ਉਹ ਕਿੰਨੀਆਂ ਮੁਸ਼ਕਿਲਾਂ ਤੋਂ ਬਾਅਦ ਉਹਨਾਂ ਦੀ ਕੀ ਕੀ ਹਿਸਟਰੀ ਸੀ ਜਿਹਦੇ ਬਾਅਦ ਉਹ ਆਪਣੀ ਜ਼ਿੰਦਗੀ।
ਬਿਲਕੁਲ। ਲੇਕਿਨ ਉਹਨਾਂ ਨੇ ਦੇਖ ਲਓ, ਰਾਜਾ ਰਣਜੀਤ ਨੇ ਬੜੀ ਕੋਸ਼ਿਸ਼ ਕੀਤੀ ਕਿ ਇਹਨਾਂ ਸਾਰਿਆਂ ਨੂੰ ਮਿਲ ਕੇ ਰੱਖਾਂ, ਮੈਂ ਇੱਕ ਜੋੜ ਕੇ ਰੱਖਾਂ।
ਹੂੰ ਲੇਕਿਨ ਉਹ ਨਹੀਂ।
ਹਾਂ, ਤੇ ਉਹਦੇ ਦੌਰ ਦੇ ਵਿੱਚ ਵੇ ਹਾਂ ਉਹਦੇ ਦੌ ਹਾਂ ਉਹਦੇ ਦੌਰ ਦੇ ਵਿੱਚ ਵੇਖ ਲਓ ਨਾ, ਸਾਰਾ ਪੰਜਾਬ ਖੁਸ਼ ਵੀ ਤੇ ਸੀਗਾ।
ਲੇਕਿਨ ਉਹਨਾਂ ਨੇ ਮਰਨ ਦੀ ਦੇਰ ਵਾ। ਹਾਂ, ਬਿਲਕੁਲ ਖੁਸ਼ ਸੀ ਸਾਰੇ।
ਹੂੰ
ਠੀਕ ਹੈ, ਉਹ ਹੁਣ ਜਿਵੇਂ ਉਹ ਕੋਹੇ ਨੂਰ ਹੀਰੇ ਦੀ ਗੱਲ ਕੀਤੀ ਕਿ ਜਦੋਂ ਉਹਨੂੰ ਕੱਢਿਆ ਗਿਆ ਉਹਦੇ ਵਿੱਚੋਂ, ਤੇ ਇੱਕ ਵਾਰੀ ਜਦੋਂ ਅੰਗਰੇਜ਼ਾਂ ਨੇ ਦੇਖਿਆ ਤੇ ਇਹ ਕੀ ਚੈ- ਅ, ਚੀਜ਼ ਹੈ, ਤੇ ਉਹਨੇ ਉਹ ਆਪਣੀ ਜਿਹੜਾ ਉਹਨੂੰ ਆਪਣੇ ਵਤਨ ਭੇਜ ਦਿੱਤਾ।
ਬਿਲਕੁਲ। ਹਾਂ, ਅੰਗਰੇਜ਼ਾਂ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ ਸੀਗੀਆਂ। ਓਏ ਹੋਏ ਹੋਏ ਹੋਏ। ਬਿਲਕੁਲ।
ਬਿਲਕੁਲ ਜੀ।
ਤੇ ਹੁਣ ਜਦੋਂ ਉਹ ਮਰ ਗਏ, ਫਿਰ ਉਹਨਾਂ ਨੂੰ ਮੌਕਾ ਮਿਲ ਗਿਆ, ਫਿਰ ਉਹਨਾਂ ਨੇ ਸਾਜ਼ਿਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਾਰਾ ਕੁਛ ਆਪਣਾ।
ਤੇ
ਤੇ ਲਗਾਤਾਰ ਕਹਿੰਦੇ ਪੰਜ ਦਫਾ ਜੰਗਾਂ ਹੋਈਆਂ ਵਾ, ਕੋਈ ਵੀ ਨੀ ਮਤਲਬ ਜਿੱਤਿਆ ਨਾ ਕੋਈ ਹਾਰਿਆ ਹਨਾ।
ਹਾਂ, ਜ਼ਾਹਿਰੀ ਗੱਲ ਹੈ, ਜਦੋਂ ਤੁਹਾਡੇ ਵਿੱਚ ਫੂਟ ਪੈ ਜਾਏਗੀ, ਮਤਲਬ ਕਿ ਤੁਸੀਂ ਇੱਕ ਦੂਸਰੇ ਦੀ ਮੁਖਾ- ਮੁਖਾਲਫਤ ਕਰੋਗੇ, ਆਪਸ ਦੇ ਵਿੱਚ ਮੁਨਾਫਕਤ ਰੱਖੋਗੇ, ਤੇ ਫਿਰ ਐਵੇਂ ਥੋੜੀ ਹੋਏਗਾ।
ਹਾਂ, ਬਿਲਕੁਲ।
ਮੋਰਲ ਆਫ the and ਇਹੀ ਆਂਦਾ ਹੈ ਕਿ ਤੁਹਾਡੀ ਅਗਰ ਬਰਬਾਦੀ ਜਾਂ ਜੋ ਵੀ ਹੈ ਨਾ, ਤੁਹਾਡੇ ਕਿਸੇ ਚੀਜ਼ ਨੂੰ ਖਤਮ ਕਰਨ ਵਾਸਤੇ ਜਿੰਨੀ ਦੇਰ ਤੱਕ ਤੁਹਾਡੇ ਨਾਲ ਦਾ ਬੰਦਾ, ਜਿਹਨੂੰ ਤੁਹਾਡੇ ਭੇਦਾਂ ਦਾ, ਤੁਹਾਡੀ ਹਰ ਸ਼ੈ ਦਾ ਪਤਾ ਹੈ, ਉਹ ਤੁਹਾਡੀ ਬਾਹਰ ਕਿਸੇ ਨੂੰ ਇਨਫੋਰਮੇਸ਼ਨ ਨਹੀਂ ਦੇ ਸਕਦਾ, ਉਨੀ ਦੇਰ ਤੱਕ ਕੁਝ ਨਹੀਂ ਹੋ ਸਕਦਾ।
ਹਾਂਜੀ। ਬਿਲਕੁਲ।
ਇੱਥੇ ਇਹੀ ਸਭ ਕੁਝ ਹੋਇਆ ਕਿ ਉਹਨਾਂ ਦੀ ਸਲਤਨਤ ਦੇ ਜਿਹੜੇ ਬੰਦੇ ਸਨ, ਉਹਨਾਂ ਨੇ ਉਹਨਾਂ ਨਾਲ ਗੱਦਾਰੀ ਕੀਤੀ।
ਨਹੀਂ, ਉਹਨਾਂ ਨੇ ਇਹ ਵੀ ਤੇ ਕਿਹਾ ਨਾ ਵੀਡੀਓ ਦੇ ਵਿੱਚ ਕਿ ਉਹਨਾਂ ਨੇ, ਅੰਗਰੇਜ਼ਾਂ ਨੇ ਇੱਕ ਚਾਲ ਚੱਲੀ ਹੈ ਕਿ ਕੁਛ ਜਿਹੜੇ ਨਾ ਮਹਾਰਾਜਾ ਰਣਜੀਤ ਸਿੰਘ ਦੇ ਵਿੱਚ ਜਿਹੜੇ ਨਾ ਉਹ ਉਹਨਾਂ ਨੂੰ ਬੰਦੇ ਭੇਜੇ ਗਏ ਕਿ ਜਾ ਕੇ ਵੇਖ ਉਹਨਾਂ ਦੀ ਕਮਜ਼ੋਰ ਘੜੀਆਂ ਕਿਹੜੀਆਂ ਕਿਹੜੀਆਂ ਨੇ।
ਹਾਂ। ਕਿਹੜੀਆਂ ਵਾ।
ਆਪਣੇ ਮਤਲਬ ਕਿ ਐਵੇਂ ਥੋੜੀ ਹੁਣ ਸੋਸ਼ਲ, ਹੁਣ ਤੇ ਅੱਜ ਕੱਲ੍ਹ ਤੇ ਮਜ਼ਾਇਲ ਵਾਲਾ ਦੌਰ ਹੈ ਨਾ, ਪਹਿਲੇ ਐਵੇਂ, ਪਹਿਲੇ ਤੇ ਹੱਥ ਵਾਲੀਆਂ ਜੰਗਾਂ ਹੁੰਦੀਆਂ ਸੀ, ਲੜਾਈਆਂ ਹੁੰਦੀਆਂ ਸੀ,
ਹੂੰ।
ਲੜਾਈਆਂ ਝਗੜਾਂ ਹੁੰਦੀਆਂ ਸਨ।
ਹਾਂ, ਸੋਟੇ ਹੁੰਦੇ ਸੀਗੇ ਕਿ ਪਹਿਲੇ ਉਹ ਜਾ ਕੇ ਵੇਖ ਕੇ ਇਹਨਾਂ ਦੀ ਕਮਜ਼ੋਰ ਘੜੀ ਕੀ ਹੈ, ਇਹਨਾਂ ਦਾ ਮਾਲ
ਬਿਲਕੁਲ। ਉਹ ਜਦੋਂ ਕਿੰਨੇ ਹਜ਼ਾਰਾਂ ਲੋਕ, ਲੱਖਾਂ ਵਿੱਚ ਲੋਕ ਆਏ ਹੋਏ ਸੀ, ਫਿਰ ਅਚਾਨਕ ਉਹ ਦਰਵਾਜ਼ਾ ਬੰਦ ਕਰ ਕਰ ਦਿੱਤਾ ਵਾ, ਗੋਲੀਆਂ ਚਲਾਈਆਂ, ਕਿੰਨੇ ਹਜ਼ਾਰਾਂ ਵਿੱਚ ਕਹਿੰਦੇ ਉਹ ਸ਼ਹੀਦ ਹੋਏ ਆ।
ਹਾਂ, ਹਜ਼ਾਰਾਂ ਵਿੱਚ ਲੋਕ ਮਾਰ ਦਿੱਤੇ ਗਏ।
ਹਾਂਜੀ, ਉਹੀ ਨਾ।
ਓਏ ਹੋਏ ਹੋਏ ਹੋਏ।
ਤੇ ਇਹ ਹਿਸਟਰੀ ਜਿਹੜੀ ਹੈ ਨਾ, ਇਹ ਸਿਰਫ ਇੰਨੀ ਕੁ ਨਹੀਂ ਹੈ, ਤੁਸੀਂ ਜਿੰਨੀ ਕੁ ਜ਼ਿਆਦਾ ਸਰਚ ਕਰਦੇ ਜਾਓਗੇ ਨਾ, ਇਹ ਉਨੀ ਜ਼ਿਆਦਾ, ਮਤਲਬ ਕਿ ਅਸੀਂ ਤਾਂ ਸਿਰਫ ਆਹ ਇੱਕ ਵੀਡੀਓਜ਼ ਦੇ ਤੌਰ ਤੇ ਤੁਹਾਨੂੰ ਵਿਖਾ ਰਹੇ ਹਾਂ ਨਾ, ਜਿਨ੍ਹਾਂ ਦੇ ਉੱਤੇ ਗੁਜ਼ਰੀਆਂ ਨੇ, ਜਿਨ੍ਹਾਂ ਦੀਆਂ ਲੜੀਆਂ ਦੇ ਵਿੱਚੋਂ ਉਹਨਾਂ ਦੇ ਵੀ ਫਿਰ ਲੋਕ ਹੈਗੇ ਨੇ, ਉਹ ਇਸ ਚੀਜ਼ ਦਾ ਜਿਹੜਾ ਬਿਹਤਰ ਇਹਨੂੰ ਡਿਫਾਈਨ ਕਰ ਸਕਦੇ ਨੇ।
ਹਾਂਜੀ। ਬਿਲਕੁਲ। ਬਿਲਕੁਲ।
ਤੇ ਬਾਕੀ ਵੀਡੀਓ ਦੇ ਵਿੱਚ ਵੀ ਕਾਫੀ ਕੁਝ ਦੱਸਿਆ ਜਾਂਦਾ, ਲੇਕਿਨ ਇਸ ਵੀਡੀਓ ਦੇ ਵਿੱਚ ਜਿਹੜੀ ਮਹਾਰਾਜਾ ਜਾਂ ਰਾਜਾ ਮਹਾਰਾਜਾ ਦੀ ਜ਼ਿੰਦਗੀ ਦੇ ਬਾਰੇ 'ਚ ਕਿ ਉਹਨਾਂ ਦੀਆਂ ਕੀ ਕੀ ਮੁਸ਼ਕਲਾਂ ਉਹਨਾਂ ਦੇ ਉੱਤੇ ਫੇਸ ਆਉਣ ਤੋਂ ਬਾਅਦ ਉਹ ਰਾਜਾ ਬਣੇ ਨੇ, ਐਵੇਂ ਕੋਈ ਰਾਜਾ ਮਹਾਰਾਜਾ ਨਹੀਂ ਬਣ ਜਾਂਦਾ।
ਹੂੰ। ਬਿਲਕੁਲ।
ਤੇ ਵੀਡੀਓ ਕਿੱਦਾਂ ਦੀ ਲੱਗੀ ਹੈ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਵੀ ਦੁਆਵਾਂ 'ਚ ਯਾਦ ਰੱਖੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਰੱਬ ਰਾਖਾ।